ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਅੱਜ ਸੀਗੇ ਸੰਡੇ, ਕੰਮ ਕਾਰ ਕਰਕੇ ਹੋ ਗਏ ਸੀਗੇ ਵਿਹਲੇ। ਸੋ ਸਵੇਰ ਦੇ ਹੀ ਆਪਾਂ ਨੇ ਪਲਾਨ ਬਣਾਇਆ ਸੀਗਾ ਗੁਰਦੁਆਰੇ ਮੱਥਾ ਟੇਕਣ ਦਾ। ਸੋ ਆਪਾਂ ਚੱਲੇ ਆਂ ਜੀ ਸੋਲਖੀਆਂ ਗੁਰਦੁਆਰੇ, ਜਾ ਕੇ ਮੱਥਾ ਟੇਕ ਕੇ ਆਉਣੇ ਆ, ਨਾਲ ਚੱਲਦੇ ਆ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ, ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ। ਆਪਾਂ ਚੱਲੇ ਆਂ ਜੀ ਆਪਣੀ ਸਕੂਟਰੀ ਦੇ ਉੱਤੇ ਚਾਰਜਿੰਗ ਵਾਲੀ ਤੇ। ਸੋ ਸਰਬਜੀਤ ਵੀ ਤਿਆਰ ਹੋ ਗਈ, ਕੀਰਤ ਤਾਂ ਰੈਡੀ ਰਹਿੰਦਾ ਹੀ ਰਹਿੰਦਾ। ਅਨਮੋਲ ਵੀ ਆ ਗਿਆ, ਅਸੀਂ ਤਾਂ ਲੇਟ ਹੋ ਗਏ। ਅਨਮੋਲ ਸੌਂ ਗਿਆ ਕਿ ਜਾਗਦਾ? ਮੋਲੀ ਇਹ ਉਹ ਕਾ ਚੀਜ਼ਾਂ ਖਾਂਦਾ? ਲੈ ਬਿਸਕੁਟ ਖਾਣ ਲੱਗਿਆ ਵਾ ਤਾਂ ਉਹ ਬਿਸਕੁਟ ਖਾਂਦੀ ਆ। ਹੁਣ ਸਾਡੇ ਕੋਲ ਜਾਣਾ, ਉਹ ਗੋਲੀ ਗੋਲੀ ਜਾਣਾ ਮੇਰੇ ਗੱਲ। ਚਲੋ ਜੀ ਆਪਾਂ ਚੱਲਦੇ ਆਂ। ਅਨਮੋਲ ਹੁਣੀ ਆ ਗਏ, ਇਹ ਵੀ ਰੋਪੜ ਘੁੰਮ ਕੇ ਆ ਗਏ। ਅਨਮੋਲ ਵੀ ਮਗਰ ਲੱਗ ਗਿਆ ਸੀਗਾ। ਜਾਣਾ ਅਨਮੋਲ ਤੇ ਵੀ ਨਾਲ ਜਾਣਾ, ਜਾਣਾ ਅਨਮੋਲ ਨੇ ਨਾਲ ਕਹਿੰਦਾ ਉਹਦੇ ਹੂੰ ਹੁੰਗਾਰੇ ਭਰਦਾ। ਲਓ ਜੀ ਮੌਸਮ ਵੀ ਠੰਡਾ ਹੋ ਗਿਆ ਥੋੜਾ ਜਿਹਾ, ਸ਼ਾਮ ਹੀ ਹੋਣੇ ਵਾਲੀ ਹੋ ਗਈ। ਆ ਸਾਹਮਣੇ ਸਰੋਂ ਲੱਗੀ ਵੀ ਆ, ਕਿਆ ਘੈਂਟ ਲੱਗਦੀ ਹੈ ਨਾ, ਜਿੱਦਾਂ ਕਿਤੇ ਚਾਦਰ ਵਿਛਾਈ ਹੁੰਦੀ ਹੈ ਪੀਲੇ ਰੰਗ ਦੀ। ਸੋ ਸਰਬਜੀਤ ਨੇ ਚੋਣੀ ਸੀਗੀ ਧਾਰ, ਧਾਰ ਚੋਣ ਦੇ ਚੱਕਰ ਵਿੱਚ ਆਪਾਂ ਹੋ ਗਏ ਲੇਟ ਥੋੜਾ ਜਿਹਾ। ਬਾਕੀ ਦਿਨ ਛਿਪ ਰਿਹਾ, ਸੂਰਜ ਦੇਖ ਕੇ ਦੇਖੋ ਕਿੰਨਾ ਘੈਂਟ ਲੱਗਦਾ ਪਿਆ ਸ਼ਾਮ ਟਾਈਮ ਨੂੰ, ਔਰੇਂਜ ਹੋਇਆ ਹੋਇਆ ਬਿਲਕੁਲ। ਲਓ ਬਾਈ ਆਪਾਂ ਆ ਗਏ ਗੁਰਦੁਆਰੇ, ਹੋਰ ਰੁਮਾਲ ਬੰਨ੍ਹ ਲਈਏ ਹਨਾ। ਲਓ ਬਈ ਮਿੱਤਰੋ ਆਪਾਂ ਪਹੁੰਚ ਗਏ ਹੁਣ ਗੁਰਦੁਆਰੇ ਸੋਲਖੀਆਂ। ਸੰਡੇ ਦਾ ਰਸ਼ ਉਰੇ ਹੁੰਦਾ ਹੀ ਹੁੰਦਾ ਤਕਰੀਬਨ, ਭੀੜ ਆਈ ਰਹਿੰਦੀ ਆ ਉਰੇ। ਉਰੇ ਵੈਸੇ ਵੀ ਹਰ ਦਿਨ ਭੀੜ ਇੱਦਾਂ ਹੀ ਰਹਿੰਦੀ ਆ। ਪਰਲੀ ਸਾਈਡ ਉਹ ਉਧਰ ਦੁਕਾਨਾਂ ਲੱਗੀਆਂ ਹੋਈਆਂ, ਉਧਰ ਦੁਕਾਨਾਂ ਲੱਗਦੀਆਂ ਪਰਾਂ ਪਰਲੀ ਸਾਈਡ, ਤੇ ਇੱਧਰ ਗੁਰਦੁਆਰਾ ਆਹ ਜੋੜਾ ਘਰ ਆ। ਲਓ ਜੀ ਦੋਸਤੋ ਦਰਸ਼ਨ ਕਰੋ ਜੀ ਗੁਰਦੁਆਰਾ ਸੋਲਖੀਆਂ। ਅੱਜ ਸੰਗਤ ਘੱਟ ਆ, ਵੈਸੇ ਜਦੋਂ ਸੰਗਰਾਂਦ ਹੁੰਦੀ ਆ ਤਾਂ ਆਹ ਸਾਰਾ ਭਰਿਆ ਹੁੰਦਾ, ਉੱਥੇ ਤੱਕ ਲਾਈਨ ਲੱਗ ਜਾਂਦੀ ਆ ਲੰਬੀ। ਸੋ ਅੱਜ ਦਰਸ਼ਨ ਸੌਖੇ ਹੋ ਜਾਣ। ਸਾਹਮਣੇ ਦੇਖ ਕਰ।
ਸ਼ਰਨ ਪਰੇ ਕੀ ਰਾਖੋ ਸ਼ਰਮਾ। ਏ ਰਾਜਾ ਦੁਸ਼ਟਨ ਦਾ ਗਰੀਬ ਨਿਵਾਜਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਕੀਓ।
ਪ੍ਰਸ਼ਾਦ ਲੈ ਲਿਆ ਪੁੱਤ? ਲਓ ਜੀ ਆਪਾਂ ਨੇ ਵੀ ਲੈ ਲਿਆ ਸੀਗਾ ਪ੍ਰਸ਼ਾਦ। ਗੁਰਕੀਰਤ ਆ ਰਿਹਾ ਮੰਮਾ ਨਾਲ, ਉਹਨੇ ਜਰਾਬਾਂ ਪਾਈਆਂ ਹੋਈਆਂ ਨੇ, ਇੱਥੇ ਗਿੱਲਾ ਹੋ ਜਾਣਾ ਸਾਰਿਆਂ ਨੇ।
ਚਲ ਆਓ ਚਕਾ ਕੇ ਲੰਘਾ ਦੇ ਇਹਨੂੰ। ਇੱਥੇ ਪਾਣੀ ਖੜਾ, ਫਿਰ ਪਾਣੀ ਦੇ ਵਿੱਚ ਜਰਾਬਾਂ ਗਿੱਲੀਆਂ ਹੋ ਜਾਣੀਆਂ ਇਹਦੀਆਂ। ਵਾਹਿਗੁਰੂ। ਤੇ ਇੱਕ ਸਾਈਡ ਤੇ ਰੋਡ ਆ, ਚੰਡੀਗੜ੍ਹ ਰੋਡ, ਤੇ ਸੰਗਤ ਵੀ ਸੋਹਣੀ ਆਈ ਵੀ ਆ। ਸੰਡੇ ਨੂੰ ਤਾਂ ਭੀੜ ਹੁੰਦੀ ਹੁੰਦੀ ਆ। ਲਓ ਜੀ, ਗੁਰਕੀਰਤ ਕਹਿੰਦਾ ਵੀ ਰੋਟੀ ਖਾ ਕੇ ਚੱਲੀਏ ਪਾਪਾ। ਰੋਟੀ ਖਾਣੀ ਹੈ ਕੀਰਤ?
ਹਾਂ।
ਚਲੋ ਫਿਰ ਰੋਟੀ ਖਾ ਕੇ ਆਉਨੇ ਆ। ਲੰਗਰ ਹਾਲ ਆ। ਹਾਂ, ਪ੍ਰਸ਼ਾਦਾ ਛਕ ਕੇ ਆ ਗਿਆ। ਬਾਕੀ ਸਾਢੇ ਛੇ ਹੋਏ ਆ, ਹਨੇਰਾ ਦੇਖੋ ਕਿੰਨਾ ਹੋ ਗਿਆ। ਹਜੇ ਵੀ ਲੋਕ ਆਈ ਜਾਂਦੇ ਆ। ਗੁਰਕੀਰਤ ਇੱਧਰ ਆ ਜਾ ਪੁੱਤ, ਇੱਧਰ ਆ ਜਾ, ਇੱਧਰ ਆ ਜਾ, ਪੰਗਾ ਲੈਣਾ। ਚਲੋ ਚੱਲੀਏ ਘਰ ਨੂੰ ਹੁਣ। ਲਓ ਜੀ, ਗੁਰਦੁਆਰੇ ਜਾ ਕੇ ਆ ਗਏ ਸੀਗੇ ਆਪਾਂ ਆਪਣੇ ਘਰੇ। ਸੋ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਆਪਣੇ ਬਲੌਗ ਦਾ। ਬਾਕੀ ਸੰਡੇ ਨੂੰ ਤਕਰੀਬਨ ਅਸੀਂ ਇੱਕ ਅੱਧਾ ਇਹੋ ਜਿਹਾ ਪ੍ਰੋਗਰਾਮ ਰੱਖ ਲੈਂਦੇ ਵੀ ਜਿੱਦਾਂ ਗੁਰਦੁਆਰੇ ਮੱਥਾ ਟੇਕ ਆਉਂਦੇ ਬੱਚਿਆਂ ਦੇ ਨਾਲ ਤੇ ਪਰਿਵਾਰ ਦੇ ਨਾਲ। ਤੇ ਕਮੈਂਟ ਦੇ ਵਿੱਚ ਤੁਸੀਂ ਵੀ ਦੱਸਿਓ ਕਿਹੜਾ ਕਿਹੜਾ ਬੰਦਾ ਸੰਡੇ ਨੂੰ ਇੱਦਾਂ ਗੁਰਦੁਆਰੇ ਜਾਂ ਮਤਲਬ ਹੋਰ ਕਿਧਰੇ ਘੁੰਮਣ ਲੈ ਕੇ ਜਾਂਦਾ ਆਪਣੇ ਬੱਚਿਆਂ ਜਾਂ ਪਰਿਵਾਰ ਨੂੰ। ਤੇ ਬਾਕੀ ਮਿਲੋ ਮੇਰਾ ਬੰਦਾ ਘਰੇ। ਏ ਮੋਲ, ਕੀ ਕਰਦਾ ਤੂੰ? ਆ ਬੁਰਸ਼ ਕਰਕੇ ਦੱਸੀ ਕਿੱਦਾਂ ਕਰਦੇ ਆ, ਬੁਰਸ਼ ਕਰਕੇ ਦੱਸੀ ਪੁੱਤ ਕਿੱਦਾਂ ਕਰਦੇ ਆ। ਕਰੀ ਕੋਲਗੇਟ ਕਿੱਦਾਂ ਕਰਦਾ ਹੁੰਦਾ? ਬੁਰਸ਼ ਕਿੱਦਾਂ ਕਰਦਾ ਹੁੰਦਾ ਦੱਸੀ। ਉਹ ਬੁਰਸ਼ ਤੁਸੀਂ ਕਿੱਦਾਂ ਕਰਦਾ ਹੁੰਦਾ? ਬਾਹਰੇ ਲੰਘ ਜਾਣਾ ਇਹਨੇ, ਚੱਕ ਲਿਆ ਯਾਰ ਇਹਨੂੰ। ਗੁਰਕੀਰਤ ਆ ਕੇ ਬੈਠ ਗਿਆ ਰਜਾਈ 'ਚ, ਨਾਟਕ ਦੇਖਣ ਲੱਗ ਗਿਆ ਮਾਸ਼ਾ। ਜੋਤੂ ਉਧਰ ਚੌਲ ਖਾ ਰਿਹਾ। ਕਹਾਂ ਸੇ ਆਏ ਹੋ ਭਾਈ ਸਾਹਿਬ, ਕਹਾਂ ਸੇ ਆਏ ਹੋ? ਪੰਜਾਬ। ਸੋ ਇੱਥੇ ਹੀ ਕਰਦੇ ਆਪਾਂ ਵਲੌਗ the and ਜੀ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ। ਜਦ ਤੱਕ ਰੱਬ ਰਾਖਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ।